ਕੀ ਨਾਮ ਤੁਹਾਡਾ?
ਮੈਂ ਨਰਿੰਦਰਪਾਲ ਜੀ।
ਨਰਿੰਦਰਪਾਲ ਜੀ, ਭਾਣਾ ਵਰਤਿਆ ਅੱਜ ਬਹੁਤ ਬੜਾ ਮਾੜਾ। ਤੁਹਾਡੇ ਨਾਲ ਕਾਫੀ ਸਹਿਚਾਰ ਸੀ ਉਹਨਾਂ ਦਾ।
ਸਭ ਤੋਂ ਪਹਿਲੀ ਗੱਲ ਆ ਜੀ, ਬੜੇ ਅਫਸੋਸ ਦੀ ਗੱਲ ਆ ਜੀ, ਇਸ ਪਰਿਵਾਰ ਨਾਲ ਇਹ ਦੂਜੀ, ਤੀਜੀ, ਚੌਥੀ ਟ੍ਰੈਜਰੀ ਆ ਜੀ। ਸਭ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਦੀ ਵੀ, ਉਹ ਬਿਜਲੀ ਬੋਰਡ ਸਨ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਜੀ। ਉਸ ਤੋਂ ਬਾਅਦ ਦੂਸਰੇ ਦੀ ਉਹ ਵੀ ਪੀਏਪੀ 'ਚ ਸਨ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਦੇ ਤਰਸ ਦੇ ਆਧਾਰ ਤੇ ਇਸ ਹਰਦੇਵ ਸਿੰਘ ਨੂੰ ਨੌਕਰੀ ਮਿਲੀ ਸੀਗੀ ਜੀ। ਤੇ ਪਰਿਵਾਰ ਹੈਂਡ ਟੂ ਮਾਊਥ ਹੀ ਆ ਜੀ, ਕੋਈ ਐਡਾ ਹੈ ਨਹੀਂ। ਇੱਕ ਬ੍ਰਦਰ ਇਹਨਾਂ ਦਾ ਛੋਟਾ ਸਭ ਤੋਂ ਜੀ, ਉਹ ਮੈਂਟਲੀ ਰਿਟਾਇਰਡ ਆ ਜੀ, ਉਹਨਾਂ ਦੀ ਵੀ ਦੇਖਭਾਲ ਇਹ ਖੁਦ ਹੀ ਕਰਦੇ ਸੀ। ਤੇ ਪਿੰਡ 'ਚ ਬਹੁਤ ਹੀ ਪੁੱਜ ਕੇ ਸ਼ਰੀਫ ਲੜਕਾ ਹੈ ਸੀਗਾ ਜੀ। ਤੇ ਕੋਈ ਜਾਇਦਾਦ ਪ੍ਰਾਪਰਟੀ, ਕੋਈ ਕਿਸਮ ਦੀ ਕੋਈ ਦੁਕਾਨ ਜਾਂ ਹੋਰ ਕਿਸੇ ਕਿਸਮ ਦੀ ਕੋਈ ਪ੍ਰਾਪਰਟੀ ਨਹੀਂ। ਪਰ ਸਰਕਾਰ ਨੂੰ ਚਾਹੀਦਾ ਜੋ ਰੂਲ ਐਂਡ ਰੈਗੂਲੇਸ਼ਨ ਜਾਂ ਜੋ ਮਿਲਣਾ ਜੀ, ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ। ਤੇ ਇਹਨਾਂ ਦਾ ਇੱਕ ਲੜਕਾ ਜੀ, ਤੇ ਉਹ ਪੜ੍ਹਦਾ ਸੀਗਾ ਜੀ, ਹੁਣ ਤਾਂ ਪੜ੍ਹਨੋਂ ਵੀ ਹਟਿਆ ਹੋਇਆ ਜੀ।
ਅਨਮੈਰਿਡ ਹੈ ਜੀ ਲੜਕਾ?
ਉਹ ਵੀ ਅਨਮੈਰਿਡ ਹੀ ਆ, ਲੜਕਾ ਵੀ ਅਨਮੈਰਿਡ ਹੀ ਆ ਜੀ। ਤੇ ਪਰਿਵਾਰ ਬਹੁਤ ਸ਼ਰੀਫ ਆ, ਪਰ ਕੋਈ ਐਡੀ ਆਪਣੇ ਕੋਈ ਪ੍ਰਾਪਰਟੀ ਹੋਵੇ ਜਾਂ ਕੋਈ ਗੁਜ਼ਾਰੇ ਦਾ ਕੋਈ ਸਾਧਨ ਹੈ ਨਹੀਂ ਇਸ ਤੋਂ ਬਗੈਰ। ਇਕੱਲੀ ਨੌਕਰੀ ਇੱਕ ਗੁਜ਼ਾਰੇ ਦਾ ਸਾਧਨ ਹੀ ਸੀ ਇਹਨਾਂ ਦਾ ਜੀ।
ਕੁਛ ਪਤਾ ਲੱਗਿਆ ਕਿੱਦਾਂ ਹਾਦਸਾ ਵਾਪਰਿਆ ਜੀ ਇਹ?
ਇਹ ਜੀ ਪੀਏਪੀ ਹੈੱਡਕੁਆਟਰ, ਪੀਏਪੀ ਦਾ ਆਪਣੇ ਪੰਜਾਬ ਦਾ ਜਲੰਧਰ ਚ ਹੈ ਜੀ। ਉੱਥੇ ਆਪਦੇ ਹੈੱਡਕੁਆਟਰ ਤੋਂ ਅੱਗੋਂ ਜਿਵੇਂ ਕਿਤੇ ਡਿਊਟੀ ਲੱਗਦੀ ਹੈ ਜੀ, ਹੋਰ ਵੀ ਮੁਲਾਜ਼ਮ ਸਾਥੀ ਜਾ ਰਹੇ ਸੀ ਤੇ ਬੱਸ ਦਾ ਧੁੰਦ ਦੇ ਕਾਰਨ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹੋਰ ਮੁਲਾਜ਼ਮ ਵੀ ਫੱਟੜ ਹੈ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਜੀ।
ਬੜੀ ਮੰਦਭਾਗੀ ਘਟਨਾ ਅੱਜ ਵਾਪਰੀ ਹੈਗੀ ਹੈ ਪਿੰਡ ਦੌਲਤਪੁਰਾ ਦੇ ਵਿੱਚ।
ਅੱਜ ਸਵੇਰੇ ਪਤਾ ਲੱਗਾ ਜੀ, ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਆ ਸਾਡੇ ਦੋ ਪਿੰਡਾਂ ਦੇ ਵਿੱਚ। ਵੈਸੇ ਇੱਕ ਪਿੰਡ ਹੀ ਆ ਤੇ ਸਾਰੇ ਨਗਰ 'ਚ ਜਿਹੜਾ ਹੈਗਾ ਸ਼ੋਕ ਛਾਇਆ ਹੋਇਆ। ਜਾ ਕੇ ਮੈਨੂੰ ਤਾਂ ਸਵਖਤੇ ਪਤਾ ਲੱਗਾ, ਤੁਹਾਡਾ ਫੋਨ ਆਇਆ ਵੀ ਆਹ ਭਾਣਾ ਵਰਤ ਗਿਆ। ਅੱਗੇ ਵੀ ਇਹਦਾ ਵਿਚਾਰੇ ਗਰੀਬ ਪਰਿਵਾਰ ਸੀ। ਇਹ ਜੋ ਮੁੰਡਾ ਮੇਰੇ ਨਾਲ ਕਲਾਸ ਫੈਲੋ ਸੀ ਮੇਰਾ, ਉਹ ਅਚਾਨਕ ਇੱਥੇ ਆਇਆ ਸੀ ਡਿਊਟੀ ਛੁੱਟੀ ਤੇ ਜਾ ਕੇ ਤੇ ਪੱਖੇ ਦਾ ਜਿਹੜਾ ਸ਼ਾਰਟ ਹੋਣ ਕਾਰਨ ਕਰਕੇ ਪਾਸੇ ਕਰਕੇ ਲਾਉਣ ਲੱਗਾ ਸੀ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ। ਉਦੋਂ ਬਾਅਦ ਕੀ ਕੀਤਾ ਸਰਕਾਰ ਨੇ, ਤਰਸ ਦੇ ਆਧਾਰ ਤੇ ਉਹਨੂੰ ਡਿਊਟੀ ਨੌਕਰੀ ਦਿੱਤੀ ਆ। ਬਹੁਤ ਗਰੀਬ ਪਰਿਵਾਰ ਆ। ਇੱਕ ਪਰਿਵਾਰ ਇਹਦੇ ਵਿੱਚ ਦਾ ਨਾ ਮਾਂ ਤੇ ਨਾ ਪਿਓ ਆ, ਉਹ ਵੀ ਮਰ ਚੁੱਕੇ ਆ। ਇੱਕ ਜਿਹੜਾ ਬੇਟਾ ਇਹਨਾਂ ਦਾ ਛੋਟਾ ਭਾਈ ਆ, ਉਹ ਜਿਹੜੇ ਆਪਾਂ ਕਹਿ ਦਈਏ ਮੈਂਟਲ ਅਪਸੈਟ ਲਾ ਲਾ, ਉਹਨੂੰ ਕੋਈ ਪਤਾ ਨਹੀਂ। ਉਹਨਾਂ ਦਾ ਪਾਲ ਪੋਸ਼ਣ ਜਿਹੜਾ ਸਾਰਾ ਇਹਦੇ ਭਾਈ ਤੇ ਹੀ ਕਰਦੇ ਸੀਗੇ।
ਇਹਨਾਂ ਦਾ ਇੱਕ ਆਹ ਚਾਚਾ ਜਿਹੜਾ ਹੁਣੇ ਗਿਆ ਵਿਚਾਰਾ, ਇਹ ਵੀ ਅਨਮੈਰਿਡ ਆ ਕਰਕੇ ਜਾ ਕੇ, ਇਹ ਵੀ ਇਹਨਾਂ ਤੇ ਨਿਰਭਰ ਕਰਦਾ ਸੀ ਜਾ ਕੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਬਣਦਾ ਮੁਆਵਜ਼ਾ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ 1 ਕਰੋੜ ਰੁਪਈਆ ਅਸੀਂ ਆਪਦੇ ਖਾਤੇ ਦੇਵਾਂਗੇ, 1 ਕਰੋੜ ਰੁਪਈਆ ਜਿਹੜਾ HDFC ਖਾਤੇ 'ਚੋਂ ਅਸੀਂ ਦਵਾਵਾਂਗੇ, ਉਹ ਦਵਾਉਣ ਦੇ ਅਸੀਂ ਪਾਬੰਦ ਰਹਿੰਦੇ ਹਾਂ। ਸਰਕਾਰ ਨੂੰ ਅਪੀਲ ਕਰਦੇ, ਹੋਰ ਵੀ ਜੋ ਬਣਦੀਆਂ ਮੌਕੇ ਤੇ ਸਮੇਂ ਸਮੇਂ ਦੀਆਂ ਸਹੂਲਤਾਂ ਦਿੱਤੀਆਂ ਜਾਣ ਪਹਿਲ ਦੇ ਆਧਾਰ ਤੇ।
ਕਦੋਂ ਭਰਤੀ ਹੋਏ ਸੀਗੇ ਜੀ?
ਇਹ ਤਕਰੀਬਨ ਜੀ 96 97 ਦੇ ਵਿੱਚ ਭਰਤੀ ਹੋਏ।
ਹੁਣ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਤੁਹਾਨੂੰ ਪਤਾ ਹੀ, ਆਈ ਚਲਾਈ ਚੱਲਦੀ ਮੁਲਾਜ਼ਮ ਸਿਰਫ ਉਹਦੇ, ਕਿਉਂਕਿ ਪੈਲੀ ਪੱਠਾ ਕੋਈ ਹੈ ਨਹੀਂ ਜੀ, ਜ਼ਮੀਨ ਬਿਲਕੁਲ ਹੈ ਨਹੀਂ ਜਾ ਕੇ। ਬਸ ਆਹ ਘਰ ਆ, ਇਹ ਵੀ ਲੋਨ ਤੇ ਪਾਇਆ ਹੋਇਆ ਵਾ ਤੇ ਬਾਕੀ ਜਿਹੜੀ ਤਨਖਾਹ ਆਉਂਦੀ ਹੈ ਤੁਹਾਨੂੰ ਪਤਾ ਉਸੇ ਨਾਲ ਹੀ ਗੁਜ਼ਾਰਾ ਘਰ ਦਾ ਚੱਲਦਾ ਜੀ।
ਬੂਟਾ ਸਿੰਘ ਜੀ, ਅੱਜ ਇੱਕ ਬਹੁਤ ਮੰਦਭਾਗੀ ਘਟਨਾ ਸੁਣਨ ਨੂੰ ਮਿਲ ਰਹੀ ਹੈ ਦੌਲਤਪੁਰਾ ਦੀ। ਇੱਥੋਂ ਦੇ ਸਰਦਾਰ ਹਰਦੇਵ ਸਿੰਘ ਜੀ ਅੱਜ ਐਕਸੀਡੈਂਟ ਦੇ ਵਿੱਚ ਉਹਨਾਂ ਹਾਦਸੇ ਦਾ ਸ਼ਿਕਾਰ ਹੋਏ ਨੇ। ਤੇ ਕਿਵੇਂ ਭਾਣਾ ਵਰਤਿਆ, ਆਪਕੋ ਪਤਾ ਲੱਗਾ?
ਬਹੁਤ ਮਾੜਾ ਹੋਇਆ ਜੀ। ਸਾਡੇ ਦੋਨੇ ਹੀ ਨਗਰ ਦੌਲਤਪੁਰੇ ਜਿਹੜੇ ਇਕੱਠੇ ਹੀ ਆ ਤੇ ਬੜਾ ਸ਼ੋਕ ਆ ਦੋਵੇਂ ਨਗਰਾਂ ਦੇ ਵਿੱਚ। ਜਦੋਂ ਪਤਾ ਲੱਗਾ ਸੁਬਾਹ ਅੱਜ ਸਵੇਰੇ ਕਿ ਸਰਦਾਰ ਹਰਦੇਵ ਸਿੰਘ ASI, ਉਹਨਾਂ ਦੀ ਮੌਤ ਹੋ ਗਈ ਐਕਸੀਡੈਂਟ, ਕਿਉਂਕਿ ਆਪਦੀ ਡਿਊਟੀ ਦੌਰਾਨ ਹੀ ਉਹ, ਉਹਨਾਂ ਦੀ ਵੈਸੇ ਧਰਮਕੋਟ ਡਿਊਟੀ ਸੀ ਤੇ PAP 'ਚ ਹੋਣ ਕਰਕੇ ਉਹਨਾਂ ਦਾ ਹੈੱਡਕੁਆਟਰ ਜਲੰਧਰ ਹੈ ਤੇ ਜਲੰਧਰ ਤੋਂ ਅੱਗੇ ਆਪਦੀ ਉਹ ਜਿੱਥੇ ਡਿਊਟੀ ਲੱਗੀ ਤੇ ਉੱਥੇ ਜਾ ਰਹੇ ਸੀ ਤੇ ਜਦੋਂ ਉਹ ਆਪਦੇ ਉਹ ਸਰਕਾਰੀ ਬੱਸ ਤੇ ਜਾ ਰਹੇ ਸੀ ਤੇ ਉਹ ਸਾਨੂੰ ਇਹ ਪਤਾ ਲੱਗਾ ਕਿ ਉਹ ਭਿਆਨਕ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਉੱਥੇ ਮੌਤ ਹੋ ਗਈ। ਹੋਰ ਵੀ ਕਾਫੀ ਜਿਹੜੇ ਮੁਲਾਜ਼ਮ ਉਹਨਾਂ ਦੀ ਮੌਤ ਹੋਈ ਹੈ ਤੇ ਸੱਟਾਂ ਲੱਗੀਆਂ। ਪਰ ਸਾਡੇ ਨਗਰ ਵਾਸਤੇ ਬਹੁਤ ਹੀ ਇਹ ਮਤਲਬ ਸ਼ੋਕ ਦਾ ਅੱਜ ਦਿਹਾੜਾ, ਕਿਉਂਕਿ ਇੱਕ ਸ਼ਰੀਫ ਪਰਿਵਾਰ ਤੇ ਬਹੁਤ ਹੀ ਸ਼ਰੀਫ ਇਨਸਾਨ ਸੀ ਇਹ ਸਰਦਾਰ ਹਰਦੇਵ ਸਿੰਘ। ਤੇ ਇਹ ਇਹਨਾਂ ਦੇ ਭਾਈ ਪਹਿਲਾਂ ਵੀ ਪੋਸਟਿੰਗ ਸੀ ਪੁਲਿਸ ਦੇ ਵਿੱਚ ਹੀ, ਉਹਨਾਂ ਦੀ ਵੀ ਅਚਾਨਚੱਕ ਮੌਤ ਹੋਈ, ਕਿਉਂਕਿ ਉਹਨਾਂ ਨੂੰ ਕਰੰਟ ਲੱਗ ਗਿਆ ਸੀ, ਪੱਖੇ ਦੇ ਨਾਲ ਲੱਗ ਗਏ ਇਸ ਘਰ ਦੇ ਵਿੱਚ ਹੀ। ਤੇ ਉਹਦੀ ਜਗ੍ਹਾ ਤੇ ਬਾਅਦ ਦੇ ਵਿੱਚ ਇਹਨਾਂ ਦੀ ਉੱਥੇ ਸਿਲੈਕਸ਼ਨ ਹੁੰਦੀ ਹੈ। ਤੇ ਇਹਨਾਂ ਦੇ ਇੱਕ ਬੇਟਾ ਤੇ ਇੱਕ ਛੋਟਾ ਭਾਈ ਹੈ ਇਹਨਾਂ ਦਾ, ਜੋ ਮੈਂਟਲ ਰਿਟਾਰਡ ਆ ਜਾਂ ਮੰਦਬੁੱਧੀ ਆਪਾਂ ਕਹਿ ਸਕਦੇ ਹਾਂ, ਉਹ ਇਹਨਾਂ ਤੇ ਹੀ ਡਿਪੈਂਡ ਸੀ ਸਾਰਾ ਉਹ। ਇਸ ਕਰਕੇ ਉਹ ਦੋਨਾਂ ਨੂੰ, ਜਿੱਥੇ ਉਹਨਾਂ ਦੇ ਬੱਚੇ ਦੀ ਆਪਦੇ ਦੀ ਪੜ੍ਹਾਈ ਚੱਲਦੀ ਸੀ, ਆਪਦੇ ਪਰਿਵਾਰ ਨੂੰ ਚਲਾਉਂਦਾ ਸੀ, ਉੱਥੇ ਆਪਦੇ ਛੋਟੇ ਭਾਈ ਨੂੰ ਵੀ। ਇਸ ਕਰਕੇ ਸਾਨੂੰ ਮਤਲਬ ਬਹੁਤ ਦੁੱਖ ਆ, ਕਿਉਂਕਿ ਆਰਥਿਕ ਤੌਰ ਤੇ ਵੀ ਪਰਿਵਾਰ ਇੰਨਾ ਮਜ਼ਬੂਤ ਨਹੀਂ ਗਾ। ਬੜਾ ਵੱਡਾ ਨਾਂ ਇਸ ਪਰਿਵਾਰ ਦਾ। ਵੈਸੇ ਜੇ ਸਪੋਰਟਸ ਦੇ ਆਧਾਰ ਤੇ ਗੱਲ ਕਰੀਏ ਤੇ ਸਪੋਰਟਸ ਦੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ। ਇੱਕੋ ਪਰਿਵਾਰ ਦੇ ਵਿੱਚੋਂ ਵਾਲੀਬਾਲ ਦੀਆਂ ਟੀਮ ਤਿਆਰ ਹੋਈ ਵੀ ਹੈ ਇਸ ਘਰ ਦਿਓ। ਪਰ ਕੋਈ ਸੱਟਾਂ ਫੇਟਾਂ ਇਸ ਤਰ੍ਹਾਂ ਦੀਆਂ ਵੱਜਦੀਆਂ ਪਰਿਵਾਰ ਨੂੰ ਆਈਆਂ ਤੇ ਅੱਜ ਜਿਹੜੇ ਹਾਲਾਤ ਆ ਪਰਿਵਾਰ ਦੇ, ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਤੁਰੰਤ ਜਿਹੜਾ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਵੇ ਤੇ ਹੋਰ ਵੀ ਹੈਲਪ, ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਹੈਲਪ ਕੀਤੀ ਜਾਵੇ ਜੀ।
ਖਿਡਾਰੀ ਸੀਗੇ ਜੀ?
ਇਹਨਾਂ ਦੇ ਪਿਤਾ ਜੀ ਖਿਡਾਰੀ ਹੁੰਦੇ ਸੀਗੇ ਜੀ, ਕਾਫੀ ਉਹਨਾਂ ਦਾ ਵਾਲੀਬਾਲ ਦੇ ਵਿੱਚ, ਕਬੱਡੀ 'ਚ ਵੱਡਾ ਨਾਂ ਸੀ। ਇਹ ਸੱਤ ਭਾਈ ਚਾਚੇ ਤਾਏ ਇਹਦੇ ਤੇ ਸਾਰੇ ਵਾਲੀਬਾਲ ਦੀ ਪਿੰਡ ਦੀ ਸਾਡੇ ਦੀ ਟੀਮ ਇਹ ਸਪੈਸ਼ਲ ਇੱਕ ਪਰਿਵਾਰ ਦੀ ਸੀ।
ਤੇ ਵੱਡਾ ਨਾਂ ਸੀ, ਮਤਲਬ ਇਹ ਜ਼ਿਲ੍ਹੇ 'ਚ ਨਹੀਂ, ਸਟੇਟ ਲੈਵਲ ਤੇ ਨਾਂ ਸੀ ਇਸ ਪਰਿਵਾਰ ਦਾ।
ਤੇ ਇਹਨਾਂ ਨੂੰ ਨੌਕਰੀ ਜਿਹੜੀ ਤਰਸ ਦੇ ਆਧਾਰ ਤੇ ਮਿਲੀ ਸੀ ਪਹਿਲਾਂ?
ਇਹਨਾਂ ਨੂੰ ਤਰਸ ਦੇ ਆਧਾਰ ਤੇ ਮਿਲੀ ਸੀ। ਇਹਨਾਂ ਦਾ ਪਹਿਲਾਂ ਬ੍ਰਦਰ ਸਿਲੈਕਟ ਹੋਇਆ ਸੀ ਤੇ ਫਿਰ ਤਰਸ ਦੇ ਆਧਾਰ ਤੇ ਇਹਨਾਂ ਨੂੰ ਦਿੱਤੀ ਸੀ। ਤੇ ਹੁਣ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਹਾਲਾਤ ਨੂੰ ਦੇਖਦੇ, ਬੱਚਿਆਂ ਦੇ ਭਵਿੱਖ ਨੂੰ ਵੇਖਦੇ, ਇਹਦੇ ਭਾਈ ਦੇ ਭਵਿੱਖ ਨੂੰ ਦੇਖਦੇ, ਕਿਉਂਕਿ ਉਹ ਵੀ ਡਿਪੈਂਡ ਇਹਨਾਂ ਤੇ ਸੀ, ਤੇ ਇਹਨਾਂ ਨੂੰ ਤੁਰੰਤ ਇਹਦੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੁਆਵਜ਼ਾ ਜੋ ਵੀ ਸਰਕਾਰ ਦਾ ਬਣਦਾ ਤੁਰੰਤ ਜਾਰੀ ਕੀਤਾ ਜਾਵੇ।